ਦੁੱਧ ਦੀ ਬਹੁਤ ਵੱਡੀ ਮਾਤਰਾ ਦੇ ਵਿੱਚ ਲੋੜ ਪੈਂਦੀ ਸੀ। ਪਹਿਲਾਂ ਤਾਂ ਅਸੀਂ ਮੁੱਲ ਹੀ ਲੈਂਦੇ ਸੀ, ਫਿਰ ਹੌਲੀ ਹੌਲੀ ਕੁਛ ਮੱਝਾਂ ਗਾਵਾਂ ਰੱਖਣੀਆਂ ਸ਼ੁਰੂ ਕੀਤੀਆਂ ਸੰਗਤ ਵੱਲੋਂ। ਕਿਸੇ ਨੇ ਇੱਕ ਮੱਝ ਦਾਨ ਕਰਤੀ, ਕਿਸੇ ਨੇ ਦੋ, ਕੋਈ ਗਊ ਛੱਡ ਗਿਆ। ਤਾਂ ਇਦਾਂ ਹੀ ਕਰਦੇ ਕਰਦੇ ਸਾਡੇ ਕੋਲੇ ਕਰੀਬ 80-85 ਜਿਹੜੀਆਂ ਮੱਝਾਂ ਤੇ ਗਾਵਾਂ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਰਹਿ ਰਹੀਆਂ। ਤੇ ਉਹ ਬੜੇ ਛੋਟੇ ਜਿਹੇ ਸ਼ੈੱਡ ਦੇ ਵਿੱਚ ਹੀ ਅਸੀਂ ਪਿਛਲੇ ਲੰਬੇ ਸਮੇਂ ਤੋਂ ਵਕਤ ਕੱਟ ਰਹੇ ਸੀ। ਜਗ੍ਹਾ ਘੱਟ ਸੀਗੀ, ਸ਼ੈੱਡ ਵੀ ਛੋਟਾ ਸੀ, ਪਰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਦੁੱਧ ਵੀ ਅਸੀਂ ਮੁੱਲ ਲੈਂਦੇ ਹਾਂ। ਕਰੀਬ ਸਾਡਾ 30% ਦੁੱਧ ਦੀ ਪੂਰਤੀ ਹੁੰਦੀ ਹੈ ਇੰਨੇ ਡੰਗਰ ਪਸ਼ੂਆਂ ਤੋਂ, ਬਾਕੀ 70% ਦੁੱਧ ਸਾਨੂੰ ਮੁੱਲ ਲੈਣਾ ਪੈਂਦਾ ਸੀ। ਤਾਂ ਫਿਰ ਵਕਤ ਦੇ ਨਾਲ ਜ਼ਰੂਰਤ ਬਦਲੀ ਤੇ ਅਸੀਂ ਇੱਥੇ ਇੱਕ ਜਗ੍ਹਾ ਦਾ ਟੁਕੜਾ ਲਿਆ ਸੀਗਾ ਜ਼ਮੀਨ। ਉਸ ਵਾਹਿਗੁਰੂ ਨੇ ਕਿਰਪਾ ਕੀਤੀ, ਸੰਗਤ ਦੇ ਸਹਿਯੋਗ ਨਾਲ ਇਹ ਪੌਣਾ ਕੁ ਕਿੱਲਾ ਜਗ੍ਹਾ ਜਿਹੜੀ ਹੈਗੀ ਆ, ਇਹ ਸੁਪਨਿਆਂ ਦੇ ਘਰ ਤੋਂ ਦੂਰ ਆ, ਸੜਕ ਦੇ ਦੂਜੇ ਪਾਸੇ ਆ। ਤੇ ਇੱਥੇ ਹੁਣ ਅਸੀਂ ਵੱਡਾ ਸ਼ੈੱਡ ਬਣਾਉਣ ਲੱਗੇ ਆ ਪਸ਼ੂਆਂ ਵਾਸਤੇ, ਜਿੱਥੇ ਉਹਨਾਂ ਦੇ ਰਹਿਣ ਦੇ ਲਈ ਖੁੱਲ੍ਹੀ ਡੁੱਲੀ ਜਗ੍ਹਾ ਹੋਊਗੀ, ਜਿੱਥੇ ਸਾਡੀ ਕੋਸ਼ਿਸ਼ ਹੋਊਗੀ ਵੀ ਇੱਕ ਚੰਗੇ ਨਸਲ ਦੇ ਮੱਝਾਂ ਤੇ ਗਾਵਾਂ ਨੂੰ ਰੱਖਿਆ ਜਾਵੇ ਤੇ ਜਿਹੜੀ ਦੁੱਧ ਦੀ ਪੂਰਤੀ ਆ ਮੁੱਲ ਲੈਣ ਦੀ ਬਜਾਏ ਇੱਥੋਂ ਹੀ ਘਰ ਦੇ ਵਿੱਚੋਂ ਹੀ ਆਪਣੀ ਡੰਗਰ ਪਸ਼ੂਆਂ ਤੋਂ ਹੀ ਪੂਰੀ ਹੋ ਜਾਇਆ ਕਰੇ। ਤੇ ਉਹਦੇ ਲਈ ਸ਼ੈੱਡ ਬਣਨਾ ਸੀਗਾ। ਇਹ ਵੀ ਇੱਕ ਵੱਡਾ ਕਾਰਜ ਆ, ਕਿਉਂਕਿ ਹੁਣ ਕਰੀਬ 150-200 ਮੱਝਾਂ ਤੇ ਗਾਵਾਂ ਵਾਸਤੇ ਸ਼ੈੱਡ ਬਣਨਾ, ਤੇ ਜਿਹੜਾ ਕਿ 100 ਫੁੱਟ ਬਾਏ 135 ਫੁੱਟ ਉਹਦਾ ਬਾਇਆ ਵਾ, ਤੇ ਲੋਹੇ ਦਾ ਸਾਰਾ ਸਮਾਨ ਆ ਜਿਹੜਾ ਉਹ ਆ ਚੁੱਕਿਆ ਵਾ, ਜਿਹੜਾ ਸ਼ੈੱਡ ਦੇ ਸਟਰਕਚਰ ਵਾਸਤੇ ਵਰਤਿਆ ਜਾਣਾ। ਤੇ ਹਜੇ ਚਾਦਰਾਂ ਵਗੈਰਾ ਆਉਣੀਆਂ, ਬਾਕੀ ਇੱਟਾਂ ਆ ਗਈਆਂ ਵਾ, ਸਰੀਏ ਦੀ, ਸੀਮੈਂਟ ਦੀ ਲੋੜ ਆ, ਰੇਤੇ ਦੀ ਲੋੜ ਆ, ਬਜਰੀ ਦੀ ਲੋੜ ਆ। ਇਹ ਸਾਰੇ ਕਾਹੇ ਦੀਆਂ ਜ਼ਰੂਰਤਾਂ ਹੌਲੀ ਹੌਲੀ ਜਿਵੇਂ ਜਿਵੇਂ ਪੂਰੀਆਂ ਹੋਣਗੀਆਂ ਤੇ ਇਹ ਕਾਰਜ ਆ ਜਿਹੜੇ ਨੇਪਰੇ ਚੜ੍ਹਨਗੇ। ਅੱਜ ਅਸੀਂ ਅਰਦਾਸ ਕਰਕੇ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਇਸ ਸੁਪਨਿਆਂ ਦੇ ਘਰ ਦੀ ਇੱਕ ਅਹਿਮ ਜ਼ਰੂਰਤ ਆ ਜਿਹੜੀ ਡੰਗਰਾਂ ਤੇ ਪਸ਼ੂਆਂ ਵਾਸਤੇ ਜਿਹੜਾ ਘਰ ਬਣਾਉਣਾ, ਉਹਦਾ ਨੀਂਹ ਪੱਥਰ ਰੱਖਣ ਲੱਗੇ ਆ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਦੇ ਵਿੱਚ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਵੱਡਾ ਪਰਿਵਾਰ, ਕਰੀਬ 800 ਦੇ ਕਰੀਬ ਮੈਂਬਰ ਆ ਅਸੀਂ ਪਰਿਵਾਰ ਦੇ। ਉਸ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਹਾਂ, ਜਿੱਥੇ ਉਹਨਾਂ ਦੀਆਂ ਘਰੇਲੂ ਜ਼ਰੂਰਤਾਂ, ਚਾਹੇ ਉਹ ਬੱਚਿਆਂ ਦੇ ਪੜ੍ਹਾਈ ਲਿਖਾਈ ਲਈ ਸਕੂਲ ਹੋਵੇ, ਚਾਹੇ ਉਹ ਇਲਾਜ ਵਾਸਤੇ ਸਾਡੇ ਪਰਿਵਾਰ ਦੇ ਹਸਪੀਟਲ ਹੋਵੇ, ਚਾਹੇ ਅੰਦਰ ਗੁਰੂ ਘਰ ਦੀ ਇਮਾਰਤ ਹੋਵੇ, ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਕਿਚਨ ਆ, ਜਿਵੇਂ ਰਸੋਈ ਆ, ਜਾਂ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਜਿਹੜੀਆਂ ਘਰ 'ਚ ਪੈਂਦੀਆਂ, ਤਾਂ ਉਹਨਾਂ ਦੀ ਪੂਰਤੀ ਵਾਸਤੇ ਸਮੇਂ-ਸਮੇਂ ਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਜਿਵੇਂ ਜਿਵੇਂ ਬਿਲਡਿੰਗਾਂ ਦੀ ਜ਼ਰੂਰਤ ਪੈ ਰਹੀ ਆ, ਹੌਲੀ ਹੌਲੀ ਅਸੀਂ ਕਰ ਰਹੇ ਹਾਂ। ਤੇ ਇਸੇ ਤਰ੍ਹਾਂ ਹੀ ਐਡੇ ਵੱਡੇ ਪਰਿਵਾਰ ਦੇ ਵਿੱਚ ਚਾਹ ਵਾਸਤੇ, ਦਹੀਂ ਵਾਸਤੇ, ਲੱਸੀ ਵਾਸਤੇ ਦੁੱਧ ਦੀ ਬਹੁਤ ਵੱਡੀ ਮਾਤਰਾ ਦੇ ਵਿੱਚ ਲੋੜ ਪੈਂਦੀ ਸੀ। ਗੁਰੂ ਕਿਰਪਾ ਕਰਨ, ਇਹ ਕੰਮ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹੇ। ਸਾਡੇ ਮਜ਼ਦੂਰ ਭਰਾ ਜਾਂ ਜਿਹੜੇ ਵੀਰਾਂ ਨੇ ਸਾਡਿਆਂ ਨੇ ਇੱਥੇ ਕੰਮ ਕਰਨਾ, ਬਿਲਡਰਾਂ ਨੇ ਜਾਂ ਹੋਰ ਸਾਰੇ, ਸੁੱਖ ਸ਼ਾਂਤੀ ਨਾਲ ਕੰਮ ਕਰਨ, ਤੰਦਰੁਸਤ ਰਹਿਣ, ਗੁਰੂ ਕਿਰਪਾ ਕਰਨ, ਕੰਮ ਜਲਦੀ ਜਲਦੀ ਨੇਪਰੇ ਚੜ੍ਹੇ ਤੇ ਇਸ ਬਿਲਡਿੰਗ ਦੀ ਵਰਤੋਂ ਕਰਕੇ ਉਹ ਸਾਰੇ ਜਿਹੜੇ ਮੱਝਾਂ ਤੇ ਗਾਵਾਂ ਵਾ, ਉਹ ਇੱਥੇ ਸ਼ਿਫਟ ਹੋ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਸਾਰਿਆਂ ਦਾ ਭਲਾ ਕਰਨ ਜੀ। ਬਹੁਤ ਬਹੁਤ ਸ਼ੁਕਰੀਆ ਸਾਰੀ ਸੰਗਤ ਦਾ। ਸਾਡੇ ਪਰਿਵਾਰ ਦੇ ਮੈਂਬਰ ਠੇਕੇਦਾਰ ਸਾਹਿਬ ਵੀ ਆ ਗਏ ਨੇ, ਸਰਪੰਚ ਸਾਹਿਬ ਬਾਈ ਜੀ ਹੁਣੀ ਪਮਾਲ ਤੋਂ ਸਾਡੇ ਸਰਪੰਚ ਵੀ ਨੇ, ਤੇ ਇਹਨਾਂ ਦੇ ਕੋਲੋਂ ਹੀ ਸਾਰਾ ਜਿਹੜਾ ਹਾਰਡਵੇਅਰ ਦਾ ਸਮਾਨ ਆ, ਜਿਵੇਂ ਲੋਹੇ ਦਾ ਸਟਰਕਚਰ, ਸਾਰਾ ਇਹਨਾਂ ਵੱਲੋਂ ਭੇਜਿਆ ਗਿਆ, ਕਿਉਂਕਿ ਇਹਨਾਂ ਦੀ ਦੁਕਾਨ ਆ ਤੇ ਇਹ ਸਿੱਧਾ ਡਾਇਰੈਕਟ ਫੈਕਟਰੀ ਚੋਂ ਜੋ ਰਿਆਇਤ ਕਰਾ ਕੇ ਸਾਨੂੰ ਇਹ ਚੀਜ਼ ਲੈ ਕੇ ਦਿੰਦੇ ਨੇ। ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।